ਨਾਮ ਹੈਗਾ ਜੀ ਹਰਦੇਵ ਸਿੰਘ ਬਠਲਾ, ਫਾਊਂਡਰ ਚੀਫ ਸ਼ੇਰੇ ਪੰਜਾਬ ਐਨਆਰਆਈ ਕਲੱਬ ਜੀ। ਕਲੱਬ ਵੱਲੋਂ ਸਰਦਾਰ ਬਲਵੀਰ ਸਿੰਘ ਫੌਜੀ ਜੀ ਨੂੰ ਅਸੀਂ ਗੜ੍ਹਸ਼ੰਕਰ ਤੋਂ ਜਿਹੜਾ ਪ੍ਰੈਜ਼ੀਡੈਂਟ ਜਿਹੜਾ ਥਾਪਿਆ ਵਾ, ਪ੍ਰਧਾਨ ਥਾਪਿਆ ਵਾ। ਤੇ ਕਲੱਬ ਦੇ ਜਿਹੜੇ ਏਜੰਡੇ ਹੈਗੇ ਆ, ਉਹ ਅਸੀਂ ਜਿਹੜੀਆਂ ਆਏ ਦਿਨ ਆ ਰਹੀਆਂ ਐਨਆਰਆਈਆਂ ਨੂੰ ਸਮੱਸਿਆ ਜਿਹੜੀਆਂ ਹੈਗੀਆਂ ਵਾ, ਉਹ ਤੇ ਅਸੀਂ ਇਹਦਾ ਹੱਲ ਕਰੀਦਾ ਵਾ। ਔਰ ਜਿੱਦਾਂ ਨੂੰ ਲੈ ਕੇ ਅਸੀਂ ਪ੍ਰਾਪਰਟੀ ਦੇ ਜਿੱਦਾਂ ਮੈਟਰ ਹੋ ਗਏ, ਲੜਕਿਆਂ ਲੜਕੀਆਂ ਦੇ ਮੈਟਰ ਹੋ ਗਏ, ਮੈਟਰੀਮੋਨੀ ਦੇ ਮੈਟਰ ਹੋ ਗਏ, ਜੋ ਕਿ ਅੱਜ ਕੱਲ੍ਹ ਦਸਤੂਰ ਚੱਲ ਰਿਹਾ ਹੈ ਕਿ ਬਾਹਰ ਜਾਣ ਦੇ ਚੱਕਰ 'ਚ ਲੜਕੇ ਔਰ ਲੜਕੀਆਂ ਮੈਰਿਜ ਕਰ ਲੈਂਦੇ ਨੇ, ਪਰ ਜਦੋਂ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ ਤੇ ਮੁੜ ਕੇ ਲੜਕੇ ਹੋਣ ਜਾਂ ਲੜਕੀਆਂ ਹੋਣ, ਮੁੜ ਕੇ ਉਹਨਾਂ ਨੂੰ ਲੈ ਕੇ ਨਹੀਂ ਜਾਂਦੇ। ਸੋ ਉਹ ਫਿਰ ਕੋਰਟਾਂ ਕਚਹਿਰੀਆਂ ਦੇ ਧੱਕੇ ਖਾਂਦੇ ਆ, ਚੱਕਰ ਲਗਾਉਂਦੇ ਆ, ਪਰ ਉਹਨਾਂ ਦੀ ਜਿਹੜੀ ਹੱਲ ਨਹੀਂ ਹੁੰਦਾ। ਇਹ ਅਸੀਂ ਕਲੱਬ ਸਪੈਸ਼ਲ ਇਸੇ ਕਰਕੇ ਬਣਾਇਆ ਗਿਆ ਕਿ ਜਿਹੜੀ ਉਹਨਾਂ ਦੀ ਜਿਹੜੀ ਆਵਾਜ਼ ਆ, ਉਹਨਾਂ ਨੂੰ ਬੁਲੰਦ ਕਰੀਏ ਔਰ ਜੋ ਉਹਦਾ ਸਹੀ ਮੁਕਾਮ ਹੈਗਾ, ਜੋ ਕਿਸੇ ਨਾਲ ਗਲਤ ਹੋਇਆ, ਉਹਨੂੰ ਦੀ ਜਿਹੜੀ ਸਜ਼ਾ ਮਿਲ ਸਕੇ।
ਐਨਆਰਆਈ ਕਲੱਬ ਦੇ ਵੱਲੋਂ ਸਰਦਾਰ ਹਰਦੇਵ ਸਿੰਘ ਬਠਲਾ ਚੀਫ ਫਾਊਂਡਰ ਨੇ ਸਾਡੇ, ਇਹਨਾਂ ਦੇ ਦੂਜੇ ਦੇ ਪਾਰਟੀ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਜਦੋਂ ਅੱਗੇ ਤੋਂ ਅਸੀਂ ਜਿਹੜੇ ਆਪਣੇ ਗੜ੍ਹਸ਼ੰਕਰ ਹਲਕੇ ਦਾ ਜਾਂ ਹੁਸ਼ਿਆਰਪੁਰ ਹਲਕੇ ਦਾ ਕੋਈ ਵੀ ਐਨਆਰਆਈ ਦਾ ਕੰਮ ਹੋਊਗਾ, ਇਹਨਾਂ ਦੇ ਨਿਰਦੇਸ਼ ਦੇ ਉੱਤੇ ਅਸੀਂ ਉਹਨਾਂ ਨੂੰ ਚੰਗਾ ਉਤਰਾਂਗੇ, ਚੰਗਾ ਕੰਮ ਕਰਾਂਗੇ।